ਸ਼ਾਮ ਭਾਈ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਮੋਦੀ ਜੀ ਦੀ ਜਿਹੜੀ ਲੋਕਪ੍ਰਤਾ ਦੇਸ਼ ਨਹੀਂ ਪੂਰੇ ਵਿਸ਼ਵ ਵਿੱਚ ਜਿਸ ਤਰ੍ਹਾਂ ਵਧ ਰਹੀ ਹੈ ਉਹਨਾਂ ਨੂੰ ਵੇਖ ਕੇ ਕਿਉਂਕਿ 2024 'ਚ ਲੋਕ ਸਭਾ ਚੋਣਾਂ ਆਲੇ ਆ ਕਾਂਗਰਸ ਬੁਖਲਾਈ ਹੋਈ ਹੈ ਸਮਝ ਨਹੀਂ ਪਾਰੇ ਕਿ ਕੀ ਕਰੀਏ ਕਿਉਂਕਿ ਇਹਨਾਂ ਦੇ ਜਿਹੜੇ ਮੰਤਰੀ ਰਹੇ ਹੈ ਜਿਹੜੇ ਇਹਨਾਂ ਦੇ ਐਮਪੀ ਰਹੇ ਹੈ ਲੰਬਾ ਸਮਾਂ ਇਹਨਾਂ ਨੇ ਰਾਜ ਕੀਤਾ ਤੁਸੀਂ ਪਿੱਛੇ ਦੇ ਨਹੀਂ ਵੇਖਿਆ ਕਰੋੜਾ ਰੁਪਿਆ ਨਰਬ ਰੁਪਿਆ ਉਹਨਾਂ ਕੋ ਫੜਿਆ ਗਿਆ ਕੋਈ ਉਹਦਾ ਵੈਲੀ ਵਾਰਸ ਨਹੀਂ ਹੁਣ ਜਿਸ ਜਦੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਲੋਕਪ੍ਰਿਤਾ ਵੱਧ ਰਹੀ ਹੈ ਉਹਨਾਂ ਨੂੰ ਪਤਾ ਕਿ 2024 ਦੇ ਵਿੱਚ ਫਿਰ ਉਹ ਹੀ ਆ ਰਹੇ ਨੇ ਤੇ ਬਖਲਾ ਗਏ ਨੇ ਤੇ ਇਹ ਲੋਗੋ ਨੇ ਕਿ ਜਿਹੜੇ ਧਰਮ ਦੇ ਨਾਤੇ ਰਾਜਨੀਤੀ ਕਰਦੇ ਰਹੇ ਜੇ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦਾ ਸਭ ਤੋਂ ਸਰਵੋਤਮ ਅਹੁਦਾ ਰਾਸ਼ਟਰਪਤੀ ਦਾ ਜਿਹੜਾ ਅਹੁਦਾ ਹੁੰਦਾ ਵਾ ਉਹਦੇ ਵਿੱਚ ਜਦੋਂ ਸਾਡੇ ਇੱਕ ਜਿਹੜੇ ਐਸਸੀ ਸਮਾਜ ਤੋਂ ਜਿਹੜਾ ਰਾਮਨਰਦ ਕੋਵਿੰਸੀ ਉਹਨਾਂ ਨੂੰ ਰਾਸ਼ਟਰਪਤੀ ਬਣਾਇਆ ਇਹ ਉਹਨਾਂ ਨੂੰ ਰਾਸ਼ਟਰਪਤੀ ਮੰਨਣ ਨੂੰ ਤਿਆਰ ਨਹੀਂ ਸੀ ਫਿਰ ਜਦੋਂ ਇੱਕ ਆਦਿਵਾਸੀ ਸਮਾਜ ਤੋਂ ਰਾਸ਼ਟਰਪਤੀ ਬਣਾਇਆ ਗਿਆ ਉਹਨੂੰ ਇਹ ਮੰਨਣ ਨੂੰ ਤਿਆਰ ਨਹੀਂ ਹੈ ਉਹਨੇ ਇਸ ਔਕਾਤ ਤੱਕ ਆ ਗਏ ਨੇ ਕਿ ਇੱਕ ਜਿਹੜਾ ਰਾਸ਼ਟਰਪਤੀ ਉਪਰ ਸਰਵੋਚ ਪਦ ਹੁੰਦਾ ਵਾ ਜਾਟਰ ਸਮਾਜ ਤੋਂ ਆਏ ਨੇ ਇਹ ਉਹਨਾਂ ਦੀ ਵੀ ਤੋਹੀਨ ਕਰ ਰਹੇ ਨੇ ਕਿਉਂਕਿ ਇਹਨਾਂ ਦੀ ਬਖਲਾਹਟ ਸਾਫ ਨਜ਼ਰ ਆ ਰਹੀ ਹੈ ਪਰ 2024 ਦੇ ਵਿੱਚ ਹਿੰਦੁਸਤਾਨ ਦੀ ਜਨਤਾ ਨਾਲ ਮੂੰਹ ਨਹੀਂ ਲਾਉਣ ਵਾਲੀ ਇਹ ਚਾਹੇ ਜਿੰਨਾ ਮਰਜ਼ੀ ਖੜਬੰਦਨ ਆਪਣੇ ਆਪ ਨੂੰ ਬਣਾ ਲੈਣ ਜਿਹੜਾ ਇਹਨਾਂ ਦਾ ਇੰਡੀਆ ਖੜਬੰਦਨ ਨਹੀਂ ਆ ਉਹ ਇੰਡੀਆ ਠੱਗ ਬੰਦਨ ਹੈ ਬਸ ਇੱਕ ਯੁੱਗਤ ਲਾ ਰਹੇ ਕਿ ਕਿਸਰ ਦੇਸ਼ ਨੂੰ ਟੁੱਟਿਆ ਜਾਵੇ ਅੱਜ ਜਿਹੜਾ ਅੰਮ੍ਰਿਤਸਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ ਰਾਹੁਲ ਗਾਂਧੀ ਦਾ ਕਾਂਗਰਸ ਦਾ ਪਤਲਾ ਜਿਹੜਾ ਫੂਕਿਆ ਗਿਆ ਹੈ ਇਹ ਰੋਸ ਵਜੋਂ ਹਿੰਦੁਸਤਾਨ ਦੇ ਵਿੱਚ ਹੀ ਪ੍ਰੋਟੈਸਟ ਹੋ ਰਹੇ ਨੇ ਕਾਰਨ ਹੈ ਵੀ ਜਿਹੜੀ ਬਹੁਤ ਹੀ ਸਤਕਾਰਤ ਜਿਹੜੀਆਂ ਚੇਅਰਸ ਹੁੰਦੀਆਂ ਨੇ ਰਾਸ਼ਟਰਪਤੀ ਦੀ ਹੋਗੀ ਉਪ ਰਾਸ਼ਟਰਪਤੀ ਦੀ ਇਹਨਾਂ ਨੇ ਜਿਹੜਾ ਉਪ ਰਾਸ਼ਟਰਪਤੀ ਜਗਦੀਪ ਚੀ ਦੀ ਜਿਹੜੀ ਮਮਿੱਕੀ ਕਰਕੇ ਜਾਂ ਉਹਨਾਂ ਦੀ ਨਕਲ ਕਰਕੇ ਜਿਹੜਾ ਇਹ ਇੱਕ ਉਸ ਚੇਅਰ ਨੂੰ ਜਿਹੜਾ ਅਪਮਾਨਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਆਪਣੀ ਸੂਝਬੂਝ ਇਹਨਾਂ ਦੀ ਇੰਨੀ ਕੀਆ ਜਿਹੜੀ ਉਹ ਚੇਹਰਾ ਜਿਹੜੀਆਂ ਕਿ ਰਿਸਪੈਕਟਡ ਚੇਹਰਾ ਨੇ ਪੋਲੀਟੀਕਲੀ ਚੀਜ਼ਾਂ ਤੋਂ ਵੀ ਉੱਪਰ ਉੱਟ ਕੇ ਨੇ ਤੋ ਉਹਦੇ ਕਰਕੇ ਜਿਹੜਾ ਪ੍ਰੋਟੈਸਟ ਅੱਜ ਇਹਨਾਂ ਦਾ ਇੱਥੇ ਰੱਖਿਆ ਗਿਆ ਸੀ ਜਿਹਦੇ ਵਿੱਚ ਨੌਜਵਾਨਾਂ ਵੱਲੋਂ ਖਾਸ ਤੌਰ ਤੇ ਆਪਣਾ ਰੋਸ ਜਿਹੜਾ ਪ੍ਰਗਟ ਕੀਤਾ ਗਿਆ ਸੀ ਸੀਨੀਅਰ ਲੀਡਰਸ਼ਿਪ ਬੀਜੇਪੀ ਦੀ ਆਈ ਸੀ ਸਾਰੀ ਸੋ ਦੇਸ਼ ਦੇ ਵਿੱਚ ਇਹ ਜਿਹੜੀ ਇਹਨਾਂ ਦੇ ਖਿਲਾਫ ਹੋ ਰਹੀ ਨੇ ਅੱਜ ਇਹਨਾਂ ਗੱਲਾਂ ਕਰਕੇ ਰਾਹੁਲ ਗਾਂਧੀ ਤੇ ਉਹਦੀ ਜਿਹੜੀ ਸਮੁੱਚੀ ਜਿਹੜੀ ਟੀਮ ਹੈ ਉਹ ਅੱਜ ਡੇ ਬਾਈ ਡੇ ਬਾਈ ਡੇ ਨੀਚੇ ਜਾ ਰਹੀ ਹੈ ਅੱਜ ਗ੍ਰਾਫ ਕਾਂਗਰਸ ਦਾ ਕਿੱਥੇ ਆ ਅੱਜ ਤੁਸੀਂ ਗ੍ਰਾਫ ਦੀ ਗੱਲ ਕਰੋ ਅੱਜ ਕਿੱਥੋਂ ਤੱਕ ਸਿਮਣ ਕੇ ਹੈਗੀ ਤੇ ਆਉਣ ਵਾਲੀਆਂ 24 ਦੀਆਂ ਜਿਹੜੇ ਰਿਜ਼ਲਟ ਨੇ ਉਹ ਵੀ ਤੁਹਾਡੇ ਸਾਹਮਣੇ ਆਉਣਗੇ ਬਹੁਤ ਵੱਡੀ ਗਿਣਤੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨਰਿੰਦਰભાઈ ਮੋਦੀ ਜੀ ਦੇ ਨੇਤਿਤਵ ਦੇ ਵਿੱਚ ਸਰਕਾਰ ਬਣਾਉਣ ਜਾ ਰਹੇ ਤੇ ਕਾਂਗਰਸ ਦਾ ਜਿਹੜਾ ਬਾਕੀ ਸਟੇਟ ਚੋਂ ਵੀ ਦਾਰਾ ਘਟਦਾ ਜਾ ਰਿਹਾ ਹੈ ਇਹ ਇੰਨਾਂ ਗੱਲਾਂ ਕਰਕੇ ਹੀ ਆ ਵਰਕਰ ਦੀ ਕਦਰ ਨਹੀਂ ਕਰਨੀ ਆਪਣਿਆਂ ਦੀ ਬੇਇੱਜ਼ਤੀ ਕਰਨੀ ਆਪਣਿਆਂ ਦੀ ਪਰਵਾਹ ਨਹੀਂ ਕੋਟਾਲਿਆਂ ਦੀ ਸਰਕਾਰਾਂ ਇਹ ਲੋਕਾਂ ਨੂੰ ਗੱਲ ਕਰਦੇ ਸਭ ਤੋਂ ਵੱਧ ਕੋਟਾਲੇ ਆਉਣ ਰਿਕਾਰਡ ਹੈ ਤੁਸੀਂ ਗੂਗਲ ਸਰਚ ਮਾਰ ਲਓ ਕਿਤੇ ਵੀ ਚਲ ਜਓ ਆਪਾਂ ਯੰਗਸਟਰ ਆਈ ਸਭ ਜਾਣਦੇ ਆ ਸਭ ਤੋਂ ਵੱਧ ਜਿਹੜੇ ਘੁਟਾਲੇ ਜਿੰਨੇ ਵੀ ਹੋਏ ਆ ਉਹ ਕਾਂਗਰਸ ਸਰਕਾਰ ਵਾਲੇ ਹੋਏ ਆ ਤੇ ਖਾਸ ਤੌਰ ਤੇ ਜਿਹੜੇ ਬੰਦੇ ਦੇਸ਼ ਦੀ ਰੱਖਿਆ ਦੇ ਨਾਲ ਖਿਲਵਾੜ ਕਰਕੇ ਘੁਟਾਲੇ ਕਰ ਸਕਦੇ ਆ ਉਹਨਾਂ ਤੋਂ ਆਪਾਂ ਦੇਸ਼ਵਾਸੀ ਕੀ ਉਮੀਦ ਕਰ ਸਕਦੇ ਨੇ ਲੇਕਿਨ ਟਿਕਾ ਜੀ ਜਿਸ ਕਾਂਗਰਸੀ ਤੁਸੀਂ ਗੱਲ ਕਰਦੇ ਹੋ ਪੰਜਾਬ ਦਾ ਪ੍ਰਧਾਨ ਵੀ ਕਾਂਗਰਸੋਂ ਨਿਕਲਾ ਕੀ ਉਹ ਕਿਹੜਾ ਡਿਸਟ੍ਰੈਸਨ ਪਾਊਡਰ ਤੁਹਾਡੇ ਕੋਲ ਹੈਗਾ ਜਿਹੜਾ ਕਾਂਗਰਸ ਕੋ ਨਿਕਲ ਕੇ ਭਾਜਪੀ ਚ ਜਾਂਦਾ ਤੇ ਉਹਦਾ ਪਾਕਦਮ ਸਾਫ ਹੋ ਜਾਂਦਾ ਨਹੀਂ ਦੇਖੋ ਤੁਸੀਂ ਅੱਜ ਇਹ ਚੀਜ਼ਾਂ ਜਿਹੜੀਆਂ ਪੋਲੀਟਿਕਲੀ ਆਉਣਾ ਜਾਣਾ ਇੱਕ ਦੂਜੇ ਚੱਲਦਾ ਰਹਿੰਦਾ ਪਰ ਤੁਸੀਂ ਜਿਹੜਾ ਅੱਜ ਅਸੀਂ ਪਤਲਾ ਫੁੱਕਿਆ ਹੈ ਇਹ ਸਾਡੇ ਦੇਸ਼ ਦੇ ਉਪ ਰਾਸ਼ਟਰਪਤੀ ਦੀ ਜੋ ਇਹਨਾਂ ਨੇ ਤੋਹੀਨ ਕੀਤੀ ਹੈ ਕਾਂਗਰਸ ਅਤੇ ਉਹਦੇ ਬ੍ਰਿਗੇਡ ਰਾਹੁਲ ਗਿੰਦੀ ਦੀ ਬ੍ਰਿਗੇਡ ਨੇ ਔਰ ਆਪ ਉਹ ਵੀਡੀਓ ਬਣਾ ਰਹੇ ਸੀ ਅਸੀਂ ਸਮਝਦੇ ਹਾਂ ਇਹ ਬੜੀ ਸ਼ਰਮਨਾਕ ਗੱਲ ਹੈ ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਅੱਜ ਅਸੀਂ ਉਹਨਾਂ ਦਾ ਪੁਤਲਾ ਫੂਕੇ ਸਾਡੀ ਅਮਰਸਰ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਾਰੇ ਟੀਮ ਨੇ ਉਹਨਾਂ ਨੂੰ ਅੱਜ ਅਸੀਂ ਦੱਸਿਆ ਕਿ ਤੁਸੀਂ ਇਹ ਪੁਤਲਾ ਜਿਹੜਾ ਤੁਸੀਂ ਇਹ ਉਪ ਰਾਸ਼ਟਰਪਤੀ ਦਾ ਸਨਮਾਨ ਦੇ ਖਿਲਾਫ ਜਿਹਦਾ ਤੁਸੀਂ ਕਦਮ ਚੁੜਾਇਆ ਅਸੀਂ ਵੀ ਅੱਜ ਉਹਨਾਂ ਦਾ ਪੁਤਲਾ ਫੂਕੇ ਆਪਣਾ ਗੁੱਸਾ ਜ਼ਾਹਿਰ ਕੀਤਾ